ਸ਼ੀਆ ਕਿ ਐਸੀ ਉੱਥੇ ਕੰਮ ਕਿਸੇ ਜਗ੍ਹਾ ਤੇ ਪਾਰਟ ਟਾਈਮ ਕਰਨ ਗਿਆ ਸੀ ਜੇ ਉੱਥੇ ਮੈਨੂੰ ਚੱਕ ਲਿਆ ਸੀ ਪੁਲਿਸ ਨੇ ਪਰੇਸ਼ਾਨੀਆਂ ਜੀ ਬਹੁਤ ਆਥੇ ਟੋਰਚਰ ਉਹ ਕਰਦੇ ਆ ਨਾ ਜੇ ਕੋਈ ਬਿਮਾਰ ਹੋ ਜਾਵੇ ਤਾਂ ਉਹਨੂੰ ਦਵਾਈ ਵੀ ਦਿੱਤੇ ਆ ਮਤਲਬ ਕਿ ਕੁੱਟਦੇ ਮਾਰਦੇ ਇਹ ਜਿਹਦਾ ਅਰੈਸਟ ਹੋ ਗਿਆ ਤੇ ਅੱਗੇ ਬਾਅਦ ਇਹ ਪਿਤਾ ਸਾਡੇ ਕੋਲੇ ਆਏ ਔਰ ਉਹਨਾਂ ਨੇ ਬੇਨਤੀ ਕੀਤੀ ਤਾਂ ਅਸੀਂ ਇਹਨੂੰ ਵਿਦੇਸ਼ ਮੰਤਰਾਲੇ ਦੀ ਹੈਲਪ ਲੈ ਕੇ 2 ਹਫ਼ਤੇ ਦੇ ਅੰਦਰ ਅਸੀਂ ਇਹਨੂੰ ਛਡਾ ਕੇ ਵਾਪਸ ਲੈ ਕੇ ਆਏ ਜੇ ਉੱਥੇ ਜਾ ਕੇ ਕੰਮ ਕਰਦੇ ਆ ਤਾਂ ਉਦੋਂ ਦੇਖਣ ਕਿ ਜਿਸ ਕੰਮ ਦਾ ਸਰਕਲ ਵਰਕ ਪਰਮਟ ਆ ਉਸੇ ਕੰਮ ਲਈ ਕਰਦੇ ਆ ਕਿਉਂਕਿ ਅਰਬ ਦੇਸ਼ਾਂ ਦੇ ਵਿੱਚ ਜਾਂ ਮਲੇਸ਼ੀਆਗੇ థਾਈਲੈਂਡ ਦੇਸ਼ਾਂ ਦੇ ਵਿੱਚ ਇਸਲਾਮਿਕ ਕਾਨੂੰਨ ਚੱਲਦੇ ਆ ਔਰ ਇਹ ਬੜੇ ਸਖਤ ਹੁੰਦੇ ਮੈਂ ਇਹ ਕਹਾਂਗੀ ਕਿ ਦੁਨੀਆ ਵਿੱਚ ਕਿਤੇ ਵੀ ਜਾਓ ਉਸ ਦੇਸ਼ ਦੇ ਕਾਨੂੰਨਾਂ ਤੋਂ ਬਾਹਰ ਨਾ ਜਾਓ ਫਿਰ ਸਮੱਸਿਆ ਬੜੀਆਂ ਵੱਡੀਆਂ ਆਦੀਆਂ ਸਸੀ ਗੱਲ ਦੀ ਮੈਂ ਸਾਰੇ ਨੂੰ ਰਿਕਵੈਸਟ ਕਰਦੇ ਕਿ ਮੈਂ ਮਲੇਸ਼ੀਆ ਗਿਆ ਸੀ ਉੱਥੇ ਕੰਮ ਕਿਸੇ ਜਗ੍ਹਾ ਤੇ ਪਾਰਟ ਟਾਈਮ ਕਰਨ ਗਿਆ ਸੀ ਵੀ ਉੱਥੇ ਮੈਨੂੰ ਚੱਕ ਲਿਆ ਸੀ ਪੁਲਿਸ ਨੇ ਤੇ ਮੈਂ ਮਾ ਮਨਜੀਤ ਕੌਰ ਨੂੰ ਸਾਡੇ ਘਰ ਤੇ ਇਹਨੇ ਕਿਸੇ ਨੂੰ ਦੱਸਿਆ ਵੀ ਚੰਡੀਗੜ੍ਹ ਮੈਡਮ ਮਨਜੀਤ ਕੌਰ ਤੇ ਘਰ ਤੇ ਸਾਡੇ ਉਹਨਾਂ ਕੋਲ ਗਏ ਤੇ ਉਹ ਵੀ ਲੈ ਕੇ ਆਂਦਾ ਮੈਡਮ ਕੀ ਕੀ ਪਰੇਸ਼ਾਨੀਆਂ ਆ ਗਿਆ ਤੁਹਾਨੂੰ ਇੱਕ ਦਵਾਈ ਨਾ ਤੁਹਾਨੂੰ ਪਰੇਸ਼ਾਨੀਆਂ ਜੀ ਬਹੁਤ ਆਥੇ ਟੌਰਚਰ ਬੋ ਕਰਦੇ ਆ ਨਾ ਜੇ ਕੋਈ ਬਿਮਾਰ ਹੋ ਜਵੇ ਤਾਂ ਉਹਨੂੰ ਦਵਾਈ ਨਹੀਂ ਦਿੰਦੇ ਆ ਮਤਲਬ ਕਿ ਕੁੱਟਦੇ ਮਾਰਦੇ ਆ ਸੁਣਦੇ ਨਹੀਂ ਬੋ ਮੈਂ ਤਾਂ ਇਹ ਰਿਕੁਐਸਟ ਕਰਦਾ ਜੀ ਮਲੇਸ਼ੀਆ ਜਾਂ ਹੋਰ ਜਿਹੜੀ ਮਰਜ਼ੀ ਕੰਟਰੀ ਜਾਓ ਜੀ ਮਲੇਸ਼ੀਆ ਵੋਟ ਉਰਚੇ ਕਰ ਮੈਂ ਕਹਿਣਾ ਚਾਹੁੰਦਾ ਜੀ ਕਿਸੇ ਜਗ੍ਹਾ ਤੇ ਕੰਮ ਨਾ ਕਰੋ ਜਿਹੜਾ ਤਾਂ ਡਾਪ ਦਾ ਵੀਜ਼ਾ ਲੱਗਾ ਉਸੇ ਜਗ੍ਹਾ ਤੇ ਕੰਮ ਕਰਨਾ ਚਾਹੀਦਾ ਉਸੇ ਫੈਕਟਰੀ ਚ ਕੰਮ ਕਰੋ ਅ ਅੱਜ ਦੀ ਪ੍ਰੈਸ ਕਾਨਫਰੰਸ ਮੈਂ ਇਸ ਲਈ ਬੁਲਾਈ ਆ ਕਿ ਅਸੀਂ ਮਲੇਸ਼ੀਆ ਤੋਂ ਤੇ ਮੁੰਡਾ ਮਨੀ ਵਾਪਸ ਲੈ ਕੇ ਆਏ ਆ ਔਰ ਅਸੀਂ ਹੈ ਕੋਈ ਵੀ 2-2 ਦਿਨਾਂ ਦੇ ਵਿੱਚ ਇਹਨੂੰ ਵਾਪਸ ਲੈ ਕੇ ਆਏ। ਇਸ ਲਈ ਅਸੀਂ ਰਾਜਪੁਰ ਸਾਹਿਬ ਇੱਥੇ ਇਕੱਠੇ ਹਾਂ। ਮੈਂ ਦੱਸਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਇਹ ਬੱਚਾ ਹੁਸ਼ਿਆਰ ਪਰ ਤੋਂ ਪਰ ਇਹ ਕੰਮ ਰੋਪੜ ਕਰਦਾ। ਹੁਣ ਇਸ ਵਕਤ ਤਾਂ ਅਸੀਂ ਇੱਥੇ ਰਾਜਪੁਰ ਸਾਹਿਬ ਇਕੱਠੇ ਹੋਣ ਲਈ ਠੀਕ ਸਮਝਿਆ। ਗੱਲ ਇਹ ਕਿ ਮਨੀ ਕੁਝ ਸਾਲ ਪਹਿਲਾਂ ਵਿਦੇਸ਼ ਗਿਆ ਸੀ ਔਰ ਇਦੇ ਕੋਲੇ ਵਰਕ ਪਰਮਿਟ ਸੀ ਜਿਹੜਾ ਕੰਸਟਰਕਸ਼ਨ ਦਾ ਸੀ ਔਰ ਇਹਨੇ ਗਲਤੀ ਹੈ ਕੀਤੀ ਕਿ ਇਹਨੇ ਪੈਕੇਜ ਦੇ ਵਿੱਚ ਜਿੱਥੇ ਪੈਕਿੰਗ ਹੁੰਦੀ ਸੀ ਉੱਥੇ ਜੌਬ ਕਰ ਲਈ ਔਰ ਇਹ ਫੜਿਆ ਗਿਆ 10-15 ਦਿਨਾਂ ਬਾਅਦ ਔਰ ਜਦੋਂ ਅਰੈਸਟ ਹੋ ਗਿਆ ਤੇ ਉਸ ਤੋਂ ਬਾਅਦ ਇਹਦੇ ਪਿਤਾ ਸਾਡੇ ਕੋਲੇ ਆਏ ਔਰ ਉਹਨਾਂ ਨੇ ਬੇਨਤੀ ਕੀਤੀ ਤਾਂ ਅਸੀਂ ਇਹਨੂੰ ਵਿਦੇਸ਼ ਮੰਤਰਾਲੇ ਦੀ ਹੈਲਪ ਲੈ ਕੇ 2 ਹਫ਼ਤੇ ਦਿਨਾਂ ਦੇ ਵਿੱਚ ਅਸੀਂ ਇਹਨੂੰ ਛਡਾ ਕੇ ਵਾਪਸ ਲੈ ਕੇ ਆਏ ਮੇਰੀ ਬੇਨਤੀ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਬੱਚੇ ਬਾਹਰ ਜਾਂਦੇ ਆ ਵਿਦੇਸ਼ਾਂ ਨੂੰ ਉਹ ਧਿਆਨ ਰੱਖਣ ਕਿ ਕੋਈ ਗਲਤੀ ਨਾ ਕਰਿਆ ਕਰੇ ਨਾ ਤਾਂ ਕਿਸੇ ਦੀ ਮੈਡੀਸਿਨ ਲੈ ਕੇ ਜਾਣ ਨਾ ਆਪਣੀ ਹੀ ਮੈਡੀਸਿਨ ਵਿਦਆਊਟ ਪ੍ਰਸਕ੍ਰਿਪਸ਼ਨ ਲੈ ਕੇ ਜਾਣ ਔਰ ਦੇਖਣ ਕਿ ਵਰਲਡ ਹੈਲਥ ਦੇ ਨਾਲ ਅਲਾਉਡ ਹੈਗੀ ਹੈ ਮੈਡੀਸਿਨ ਕਿ ਨਹੀਂ ਔਰ ਨਾ ਕਿਸੇ ਦਾ ਸਮਾਨ ਲੈ ਕੇ ਜਾਣ ਜਿੱਥੇ ਜਾਂਦੇ ਆ ਦੇਖਣ ਕਿ ਪਾਸਪੋਰਟ ਦੇ ਉੱਤੇ ਵੀਜ਼ਾ ਸਾਡਾ ਵਰਕ ਪਰਮਿਟ ਲੱਗਿਆ ਕਿ ਵੀਜ਼ਾ ਜਿਹੜਾ ਹੈਗਾ ਉਹ ਸਾਨੂੰ ਵਿਜ਼ਟਰ ਆ ਜੇ ਉੱਥੇ ਜਾ ਕੇ ਕੰਮ ਕਰਦੇ ਆ ਤਾਂ ਉਹਦੇ ਦੇਖਣ ਕਿ ਜਿਸ ਕੰਮ ਦਾ ਸਰਕਲ ਵਰਕ ਪਰਮਟਾ ਉਸੇ ਕੰਮ ਲਈ ਕਰਦੇ ਆ ਕਿਉਂਕਿ ਅਰਬ ਦੇਸ਼ਾਂ ਦੇ ਵਿੱਚ ਜਾਂ ਮਲੇਸ਼ੀਆ ਵਰਗੇ ਥਾਈਲੈਂਡ ਦੇਸ਼ਾਂ ਦੇ ਵਿੱਚ ਇਸਲਾਮਿਕ ਕਾਨੂੰਨ ਚੱਲਦੇ ਆ ਔਰ ਇਹ ਬੜੇ ਸਖਤ ਹੁੰਦੇ ਉਹਨਾਂ ਦੇ ਆਪਣੇ ਕਾਨੂੰਨ ਤੋਂ ਮੈਂ ਕਹੂੰਗੀ ਕਿ ਦੁਨੀਆ ਵਿੱਚ ਕਿਤੇ ਵੀ ਜਾਓ ਉਸ ਦੇਸ਼ ਦੇ ਕਾਨੂੰਨਾਂ ਤੋਂ ਬਾਹਰ ਨਾ ਜਾਓ ਫਿਰ ਸਮੱਸਿਆ ਬੜੀਆਂ ਵੱਡੀਆਂ ਆਦੀਆਂ اِسی لگاتار لوک کرتے رہتے ہیں میں گن اپنے پتا تو سیکھے رام والی تو اور ایک سنسا میں بنائی آ دس سال پہلے اورستھا دین ہیلپنگ ہیپلس میں اس بچے نو واپس لے کے آئی ہوں